ਪਤਾ ਲੱਗਿਆ ਮੈਨੂੰ, ਹੁਣੇ ਭਰਤ ਦਾ ਫੋਨ ਆਇਆ ਸੀ ਵੀ ਇੱਥੇ ਚਾਰ ਦੁਕਾਨਾਂ ਤੇ ਚੋਰੀ ਹੋ ਗਈ। ਯਾਨੀ ਕੋਈ ਵੀ ਧਿਆਨ ਨਹੀਂ ਪ੍ਰਸ਼ਾਸਨ ਦਾ, ਇਹਨਾਂ ਲੋਕਾਂ ਵੱਲ ਕੋਈ ਧਿਆਨ ਨਹੀਂ ਹੈ ਜੀ। ਹਰ ਇੱਕ ਬੰਦਾ ਆਪਣੀ ਆਪਣੀ ਪਾਰਟੀ ਦੇ ਉਹ ਚੌਂਕ 'ਤੇ ਬੈਨਰ ਲਾ ਦਿੰਦੇ ਆ ਬਸ।
ਕ੍ਰਾਈਮ 200 ਮੀਟਰ ਤੇ ਜਦੋਂ ਕੋਤਵਾਲੀ ਹੋਣ ਤੋਂ ਬਾਵਜੂਦ ਨਿੱਤ ਚੋਰੀਆਂ ਹੋਈ ਜਾਂਦੀਆਂ। ਜਦੋਂ ਇੱਕ ਪੱਤਰਕਾਰ ਭਰਾ ਦਾ ਕੰਮ ਨਹੀਂ ਹੋ ਰਿਹਾ ਤੇ ਆਮ ਸਮਾਜ ਦਾ ਕੀ ਬਣੂਗਾ? ਇਹ ਇੱਕ ਨਕਾਰਾ ਮਤਲਬ ਕਿ ਸਰਕਾਰ ਹੈ।
ਕੈਮਰੇ ਸਾਰੇ ਲੱਗੇ ਹੋਏ ਆ ਜੀ, ਇਨਕੁਆਰੀ ਹੋ ਰਹੀ ਹੈ, ਉਹਨਾਂ ਬੰਦਿਆਂ ਦਾ ਥੋੜਾ ਮੋਟਾ ਪਤਾ ਵੀ ਲੱਗਿਆ ਹੈ ਤੇ ਹੁਣ ਦੇਖੋ ਗਾਹਾਂ ਕੀ ਹੁੰਦਾ ਜੀ।
ਰਾਤ ਨੂੰ ਉੱਪਰੋਂ ਬਾਲਕੋਨੀ ਚੋਂ ਐਂਟਰ ਕਰਕੇ ਤੇ 20,000 ਰੁਪਏ ਕੈਸ਼ ਲੈ ਗਏ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਬਾਜ਼ਾਰ ਹੈ?
ਮੇਰਾ ਨਾਮ ਨੀਤੂ ਜਿੰਦਲ, ਆਪਣੀ ਸ਼ਾਮ ਟ੍ਰੇਡਿੰਗ ਕੰਪਨੀ ਦੇ ਨਾਮ ਤੇ ਦੁਕਾਨ ਹੈ ਤੇ ਆਪਣੀ ਰਾਤ ਨੂੰ ਉੱਪਰੋਂ ਬਾਲਕੋਨੀ ਚੋਂ ਐਂਟਰ ਕਰਕੇ ਤੇ 20,000 ਰੁਪਏ ਕੈਸ਼ ਲੈ ਗਏ। ਬਾਕੀ ਨਾਲ ਵਾਲੇ ਗੁਆਂਢੀਆਂ ਛੱਤ ਤੇ ਕਾਜੂ ਬਦਾਮ ਦੇ ਪੈਕਟ ਵੀ ਖਿਲਰੇ ਪਏ ਸੀਗੇ, ਉਹ ਅਸੀਂ ਸਵੇਰੇ ਚੱਕ ਕੇ ਲਿਆਂਦੇ ਆ।
ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ?
ਇਹ ਚਾਰ ਦੁਕਾਨਾਂ ਲਗਾਤਾਰ।
ਕਿਹੜਾ ਬਾਜ਼ਾਰ ਹੈ ਜੀ?
ਇਹ ਹਸਪੀਟਲ ਬਾਜ਼ਾਰ ਹੈ ਜੀ, ਬਠਿੰਡੇ ਦਾ ਮੇਨ ਬਾਜ਼ਾਰ ਹੈ ਜੀ। ਤੁਸੀਂ ਦੇਖੋ, ਮੇਨ ਐਂਟਰੈਂਸ ਹੈ।
ਪੁਲਿਸ ਆ ਗਈ ਹੈ ਜੀ?
ਪੁਲਿਸ ਆ ਗਈ ਜੀ ਸਾਡੇ।
ਫਿੰਗਰਪ੍ਰਿੰਟ ਵਾਲੇ ਆ ਗਏ ਆ?
ਫਿੰਗਰਪ੍ਰਿੰਟ ਵਾਲੇ ਆਏ ਸੀ, ਦੇਖੋ ਕੁਝ ਮਿਲਦਾ ਕਿ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਕੋਈ ਉਮੀਦ ਹੈਗੀ ਹੈ।
ਪੁਲਿਸ ਕਿੰਨੀ ਕੁ ਦੇਰ ਬਾਅਦ ਆਈ ਫਿਰ ਇਤਲਾਹ ਦੇਣ ਤੋਂ ਬਾਅਦ?
ਘੰਟੇ ਕੁ ਬਾਅਦ ਆ ਗਈ ਸੀਗੀ ਜੀ।
ਅੱਜ ਜੋ ਅਸੀਂ ਸਵੇਰੇ ਉੱਠ ਕੇ ਦੇਖਿਆ ਕਿ ਹਸਪਤਾਲ ਬਾਜ਼ਾਰ ਬਠਿੰਡਾ ਦੇ ਵਿੱਚ, ਜਿਹੜਾ ਸ਼ਹਿਰ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਬਾਜ਼ਾਰ ਹੈ, ਸਟੇਸ਼ਨ ਦੇ ਕੋਲੇ ਹੈ, ਜੋ ਕਿ ਕੋਤਵਾਲੀ ਦੇ 200 ਮੀਟਰ ਦੂਰ ਦੇ ਉੱਤੇ ਹੈ, ਉੱਥੇ ਚਾਰ ਦੁਕਾਨਾਂ ਦੇ ਉੱਤੇ ਚੋਰੀ ਹੋਈ ਹੈ। ਇਹ ਬੜੀ ਨਿੰਦਨੀਯ ਯੋਗ ਗੱਲ ਹੈ ਕਿ ਪੰਜਾਬ ਤੋਂ ਆਪਦੀ ਸਰਕਾਰ ਸੰਭਲ ਨਹੀਂ ਰਹੀ, ਪੰਜਾਬ ਸਰਕਾਰ ਸੰਭਲ ਤੋਂ ਕ੍ਰਾਈਮ ਸੰਭਲ ਨਹੀਂ ਰਿਹਾ। ਕ੍ਰਾਈਮ 200 ਮੀਟਰ ਤੇ ਜਦੋਂ ਕੋਤਵਾਲੀ ਹੋਣ ਤੋਂ ਬਾਵਜੂਦ ਨਿੱਤ ਚੋਰੀਆਂ ਹੋਈ ਜਾਂਦੀਆਂ। ਨਾ ਤਾਂ ਕੋਈ ਮਤਲਬ ਕਿ ਪੰਜਾਬ ਤੇ ਇਹਨਾਂ ਤੋਂ ਮਾਈ ਬਾਪ, ਨਾ ਮਾਈ ਬਾਪ ਹੈ ਇਹਨਾਂ ਦਾ, ਤੇ ਇਹ ਕ੍ਰਾਈਮ ਦਿਨ ਪ੍ਰਤੀ ਦਿਨ ਵਧੀ ਜਾਂਦੀ ਹੈ। ਇਹ ਚੋਰੀਆਂ, ਇਹ ਪੰਜਾਬ ਸਰਕਾਰ ਲਈ ਬਹੁਤ ਮੰਦਭਾਗੀ ਗੱਲ ਹੈ ਕਿ ਪੰਜਾਬ ਇਹ ਦੁਕਾਨਾਂ ਜੀ, ਵੈਰਾਈਟੀ ਸਟੋਰ ਹੈ, ਇੱਕ ਟੀਵੀਆਂ ਦੀ ਦੁਕਾਨ ਹੈ, ਇੱਕ ਦਵਾਈਆਂ ਦੀ ਦੁਕਾਨ ਹੈ, ਇੱਕ ਜਵੈਲਰ ਦੀ ਦੁਕਾਨ ਹੈ।
ਦੁਕਾਨਾਂ ਸੀ?
ਇਹ ਇਕੱਠਿਆਂ ਦੇ ਉੱਤੇ ਰਾਤ ਬੰਦੇ ਵੜੇ ਹੈ ਤੇ ਉਹਨਾਂ ਦੇ ਉੱਤੇ ਚੋਰੀ ਹੋਈ ਹੈ।
ਨੁਕਸਾਨ ਕਿੰਨਾ ਕੁ ਜੀ ਦੇਖੀ ਜਾਵੇ, ਕਿੰਨਾ ਕੁ?
ਨੁਕਸਾਨ ਥੋੜਾ ਥੋੜਾ ਸਾਰਿਆਂ ਦਾ ਹੋਇਆ ਜੀ। ਉਹ ਸ਼ੌਪਕੀਪਰ ਦੱਸਣਗੇ ਕਿ ਸਾਡਾ ਨੁਕਸਾਨ ਕਿੰਨਾ ਜੀ, ਪੁਲਿਸ ਵਾਲੇ ਦੱਸਣਗੇ।
ਪੁਲਿਸ ਆ ਗਈ ਹੈ?
ਪੁਲਿਸ ਆ ਗਈ ਸੀ ਜੀ, ਪਰ ਉਹਨਾਂ ਦੇ ਕੋਈ ਵੀ ਉਹਨਾਂ ਦੀ ਗੱਲ 'ਚ ਵਜਨ ਨਹੀਂ ਹੈ। ਨਾ ਉਹ ਕੋਈ ਆਪਦਾ ਕੰਮ ਕਰ ਰਿਹਾ, ਉਹ ਤਾਂ ਨਾ ਤਾਂ ਚੌਂਕ 'ਚ ਖੜ ਰਿਹਾ ਹੈ ਤੇ ਨਾ ਉਹਨਾਂ ਤੋਂ ਕੋਈ ਕੰਮ ਸੰਭਲ ਰਿਹਾ ਹੈ। ਪਿਛਲੇ ਦਿਨਾਂ 'ਚ ਇੱਕ ਪੱਤਰਕਾਰ ਦੀ ਕੁੜੀ ਦਾ ਮੋਬਾਈਲ ਚੋਰੀ ਹੋ ਗਿਆ ਸੀਗਾ। ਉਹ ਵਿਚਾਰੀ ਗੇੜੇ ਲਾ ਲਾ ਕੇ ਥਾਣੇ 'ਚ ਥੱਕ ਗਈ, ਉਹ ਆਪਦਾ ਮੋਬਾਈਲ ਆਪ ਲੱਭ ਲਈ ਤੇ ਇਹਨਾਂ ਤੋਂ ਕੰਮ ਉਹ ਵੀ ਨਹੀਂ ਸੰਭਲ ਰਿਹਾ। ਜਦੋਂ ਇੱਕ ਪੱਤਰਕਾਰ ਭਰਾ ਦਾ ਕੰਮ ਨਹੀਂ ਹੋ ਰਿਹਾ ਤੇ ਆਮ ਸਮਾਜ ਦਾ ਕੀ ਬਣੂਗਾ? ਇਹ ਇੱਕ ਨਕਾਰਾ ਮਤਲਬ ਕਿ ਸਰਕਾਰ ਹੈ ਤੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਸਰਕਾਰ ਭੰਗ ਹੋਣੀ ਚਾਹੀਦੀ ਹੈ ਕਿ ਇਹ ਸਰਕਾਰਾਂ ਤੋਂ ਕੰਮ ਸੰਭਲ ਨਹੀਂ ਰਿਹਾ।
ਪੁਲਿਸ ਦੀ ਇਤਲਾਹ ਦੇਣ ਤੋਂ ਬਾਅਦ ਪੁਲਿਸ ਕਿੰਨੇ ਟਾਈਮ ਬਾਅਦ ਪਹੁੰਚੀ ਇੱਥੇ?
ਪੁਲਿਸ ਦਾ ਕੋਈ ਕੰਮ ਨਹੀਂ ਜੀ, ਪੁਲਿਸ ਡੱਕਾ ਨਹੀਂ ਤੋੜਦੀ। ਤੁਸੀਂ 15-15 ਗੇੜੇ ਲਾਈ ਚਲੋ। ਮੇਰੀ ਵੀ ਇੱਕ ਪਿੱਛੇ ਜਿਹੇ ਐਪਲੀਕੇਸ਼ਨ ਵਰਧਮਾਨ ਚੌਂਕੀ ਦਿੱਤੀ ਵੀ ਹੈ, ਅੱਜ 3 ਮਹੀਨੇ ਹੋ ਗਏ। ਵਰਧਮਾਨ ਚੌਂਕੀ ਵਾਲੇ ਜਾਂ ਤਾਂ ਵਿੱਚ ਰਲੇ ਵੇ ਆ ਜਾਂ ਉਹਨਾਂ ਤੋਂ ਪੈਸੇ ਖਾਧੇ ਵੇ ਆ ਉਹਨਾਂ ਨੇ। ਉਹ 3 ਮਹੀਨਿਆਂ ਦੀ ਮੇਰੀ ਐਪਲੀਕੇਸ਼ਨ ਦਾ ਨਾ ਤਾਂ ਕੋਈ ਗੌਰ ਬਣਾਇਆ ਜਾ ਰਿਹਾ, ਨਾ ਮੈਨੂੰ ਉੱਥੇ ਅਟੈਂਡ ਕੀਤਾ ਜਾ ਰਿਹਾ। ਉਹ ਸਾਰੇ ਵਿੱਚ ਰਲੇ ਵੇ ਆ ਪੁਲਿਸ ਵਾਲੇ, ਉਹ ਵਿੱਚੋਂ ਪੈਸੇ ਲੈਂਦੇ ਆ ਜਾਂ ਪੰਜਾਬ ਦੇ ਵਿੱਚ ਸਰਕਾਰ ਦੇ ਵਿੱਚ ਸਰਕਾਰ ਦਾ ਕਿਹਾ ਹੋਇਆ ਇਹਨਾਂ ਤੋਂ ਕੰਮ ਸੰਭਲ ਨਹੀਂ ਰਿਹਾ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਐਸਐਸਪੀ ਸਾਹਿਬ ਨਵੇਂ ਆ ਗਏ ਆ ਤੇ ਹੁਣ ਕੰਮ ਠੀਕ ਹੋ ਗਿਆ।
ਨਾ ਜੀ, ਇਹ ਕੰਮ ਮੂੰਹ ਜਵਾਨੀ ਹੈ, ਨਾ ਕੰਮ ਦੇਖਣ ਨੂੰ ਮਿਲ ਰਿਹਾ। ਇਹ ਕੰਮ ਦਿਨ ਪ੍ਰਤੀ ਦਿਨ ਵਧੀ ਜਾਂਦਾ ਹੈ। ਕੋਈ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਅਮਨ ਸ਼ਾਂਤੀ ਨਹੀਂ ਹੈ। ਜੋ ਅਸੀਂ ਹਾਲਾਤ ਦੇਖ ਰਹੇ ਹਾਂ, ਇੱਕ ਪੈਸੇ ਦੀ ਵੀ ਅਮਨ ਸ਼ਾਂਤੀ ਨਹੀਂ ਹੈ।
ਮੇਰਾ ਨਾਮ ਸੰਜੀਵ ਸੈਣੀ ਹੈ ਸੋਨੂ, ਮੇਰੇ ਭਾਬੀ ਕਾਉਂਸਲਰ ਹੈ ਇੱਥੋਂ ਦੇ। ਐਕਚੁਅਲੀ ਪਤਾ ਲੱਗਿਆ ਮੈਨੂੰ ਹੁਣੇ ਭਾਰਤ ਦਾ ਫੋਨ ਆਇਆ ਸੀ ਵੀ ਇੱਥੇ ਚਾਰ ਦੁਕਾਨਾਂ ਤੇ ਚੋਰੀ ਹੋ ਗਈ। ਦੇਖਣ ਯੋਗ ਗੱਲ ਆ ਵੀਰ ਜੀ, ਥੋੜੀ ਦੂਰੀ ਤੇ 200 ਮੀਟਰ ਤੇ ਪੁਲਿਸ ਬੈਠੀ ਹੈ ਇੱਥੇ, ਚੋਰੀ ਇੱਥੇ ਹੋ ਰਹੀ ਹੈ। ਇਹਦਾ ਮਤਲਬ ਪੀਸੀਆਰ ਵਾਲੇ ਜਾਂ ਕੋਈ ਵੀ ਜਿਹੜੀ ਡਿਊਟੀ ਲੱਗੀ ਹੈ, ਡਿਊਟੀ ਤੇ ਮੌਜੂਦ ਹੀ ਨਹੀਂ ਹੁੰਦੇ। ਚਾਰ ਦੁਕਾਨਾਂ ਤਾਲੇ ਤੋੜਨੇ ਆ, ਘੱਟੋ ਘੱਟ ਘੰਟਾ ਤਾਂ ਉਹਨਾਂ ਨੂੰ ਲੱਗਿਆ ਹੀ ਹੋਊਗਾ ਨਾ। ਇੱਕ ਘੰਟੇ ਦੇ ਵਿੱਚ ਐਂ ਤਾਂ ਹੈ ਨਹੀਂ ਵੀ ਉਹਨਾਂ ਨੇ ਜਾਦੂ ਦੀ ਛੜੀ ਸੀ, ਘੁਮਾ ਕੇ ਸ਼ਟਰ ਖੋਲ੍ਹਤੇ। ਪਤਾ ਲੱਗਦਾ ਚੌਂਕੀਦਾਰ ਹੈ, ਦੋ ਦੋ ਚੌਂਕੀਦਾਰ ਹੈ, ਇੱਧਰ ਮਾਰਕੀਟ 'ਚ ਚੌਂਕੀਦਾਰ ਹੈ, ਇੱਧਰ ਚੌਂਕੀਦਾਰ ਹੈ, ਕਿਸੇ ਨੂੰ ਵੀ ਇਤਲਾਹ ਨਹੀਂ। ਯਾਨੀ ਕੋਈ ਵੀ ਧਿਆਨ ਨਹੀਂ ਪ੍ਰਸ਼ਾਸਨ ਦਾ, ਇਹਨਾਂ ਲੋਕਾਂ ਵੱਲ ਕੋਈ ਧਿਆਨ ਨਹੀਂ ਹੈ ਜੀ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸਰਕਾਰ ਸੁੱਤੀ ਪਈ ਹੈ ਸਾਰੀ। ਸਰਕਾਰ ਦਾ ਕੋਈ ਨੁਮਾਇੰਦਾ ਤਾਂ ਇੱਥੇ ਵੜਦਾ ਹੀ ਨਹੀਂ। ਕਦੀ ਬਾਜ਼ਾਰਾਂ 'ਚ ਦੇਖੇ ਹੀ ਨਹੀਂ ਵੀ ਕੋਈ ਹਾਲ ਚਾਲ ਹੀ ਪੁੱਛ ਲੈਣ ਲੋਕਾਂ ਦੇ ਆ ਕੇ, ਕੋਈ ਦਿਨ ਤਿਉਹਾਰ ਦੀਆਂ ਵਧਾਈਆਂ ਦੇ ਦੇਣ, ਕੋਈ ਕੁਛ ਕਰ ਦੇਣ। ਆਹ ਬੈਨਰ ਜ਼ਰੂਰ ਹੈ ਵੀ ਉੱਥੇ ਬੈਨਰ, ਹਰ ਇੱਕ ਬੰਦਾ ਆਪਣੀ ਆਪਣੀ ਪਾਰਟੀ ਦੇ ਉਹ ਚੌਂਕ 'ਚ ਬੈਨਰ ਲਾ ਦਿੰਦੇ ਆ ਬਸ, ਹੋਰ ਕੁਛ ਨਹੀਂ ਹੈ ਇਹਨਾਂ ਕੋਲੇ। ਲੋਕਾਂ ਦਾ ਇੰਨਾ ਬੁਰਾ ਹਾਲ ਹੈ, ਇੰਨਾ ਬੁਰਾ ਹਾਲ ਹੈ ਕਿ ਸਾਰਾ ਸ਼ਹਿਰ ਰੋਂਦਾ ਪਿਆ ਅੱਜ। ਜਾ ਕੇ ਦੇਖ ਲਓ ਸਾਰੇ ਮਹੱਲਿਆਂ 'ਚ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਲਏ, ਨਜਾਇਜ਼ ਸਿਸਟਮ ਬਣਾਏ ਹੋਏ ਆ, ਕੋਈ ਰੋਕ ਟੋਕ ਨਹੀਂ। ਕੱਲ੍ਹ ਹਲੇ
ਨੁਕਸਾਨ ਕਿੰਨਾ ਕੁ ਹੋਇਆ ਜੀ, ਗੱਲ ਕਰੀਏ ਕਿੰਨੀ ਹੈ?
ਨੁਕਸਾਨ ਤਾਂ ਹਲੇ ਪਤਾ ਨਹੀਂ ਜੀ, ਪੁਲਿਸ ਦੱਸੇਗੀ ਜਾਂ ਸ਼ੌਪਕੀਪਰ ਦੱਸਣਗੇ।
ਕਿੰਨੀਆਂ ਦੁਕਾਨਾਂ ਕਿੰਨੀਆਂ?
ਇਹ ਚਾਰ ਦੁਕਾਨਾਂ ਦੱਸਦੀ ਹੈ ਜੀ।
ਕਿਹੜਾ ਬਾਜ਼ਾਰ ਹੈ ਇਹ?
ਇਹ ਹਸਪੀਟਲ ਬਾਜ਼ਾਰ ਹੈ।
ਮੇਰਾ ਨਾਮ ਸਤੀਸ਼ ਕੁਮਾਰ ਹੈ, ਆਪਣੀ ਸ਼ੋਪ ਹੈ ਮਾਡਰਨ ਜੀਨ, ਹਸਪਤਾਲ ਬਾਜ਼ਾਰ ਦਾ ਪ੍ਰਧਾਨ ਹੈ। ਕੈਮਰੇ ਸਾਰੇ ਲੱਗੇ ਹੋਏ ਜੀ, ਇਨਕੁਆਰੀ ਹੋ ਰਹੀ ਹੈ, ਉਹਨਾਂ ਦੇ ਬੰਦਿਆਂ ਦਾ ਥੋੜਾ ਮੋਟਾ ਪਤਾ ਵੀ ਲੱਗਿਆ ਹੈ ਤੇ ਹੁਣ ਦੇਖੋ ਗਾਹਾਂ ਕੀ ਹੁੰਦਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ?
ਮੈਂ sir sub inspector Tasvir Singh, additional SHO ਥਾਣਾ ਕੋਤਵਾਲੀ।
ਕੀ ਮਾਮਲਾ ਹੈ ਇਹਦੇ ਵਿੱਚ?
ਇੱਥੇ ਇਤਲਾਹ ਆਈ ਆ ਸਾਡੇ ਕੋਲੇ ਵੀ ਇਸ ਤਰ੍ਹਾਂ ਚਾਰ ਦੁਕਾਨਾਂ ਇਹ, ਇਹਨਾਂ ਤੇ ਤਿੰਨ ਦੇ ਜਿਹੜੇ ਦੁਕਾਨਾਂ ਤੋਂ ਉੱਪਰ ਦੀ ਇਹਨਾਂ ਦੇ ਪੌੜੀਆਂ ਲੱਗੀਆਂ, ਉਹ ਗੇਟਾਂ ਦੇ ਤਾਲੇ ਤੋੜ ਕੇ ਕੋਈ ਇਹਨਾਂ ਦਾ ਕੋਈ ਕੈਸ਼ ਲੈ ਗਏ। ਇੱਕ ਦੁਕਾਨ ਦਾ 4000, ਇੱਕ 3000, ਇੱਕ ਦਾ 12।
ਫਿੰਗਰਪ੍ਰਿੰਟ ਵਾਲੇ ਆ ਗਏ?
ਇੱਕ ਦਾ ਫਿੰਗਰਪ੍ਰਿੰਟ ਵਾਲੇ ਆ ਗਏ, ਆ ਰਹੀ ਹੈ।
ਥੋੜੀ ਦੂਰੀ ਤੱਕ ਵੀ ਪੁਲਿਸ ਦਾ ਪੁਆਇੰਟ ਹੁੰਦਾ, ਫਿਰ ਵੀ ਚਾਰ ਦੁਕਾਨਾਂ ਤੇ ਚੋਰੀ ਹੋ ਜਾਂਦੀ ਹੈ।
ਗੱਲ ਪਤਾ ਕੀ, ਉੱਪਰ ਦੀ ਆਇਆ ਨਾ, ਥੱਲੇ ਦੀ ਤਾਂ ਕੋਈ ਆਇਆ ਨਹੀਂ, ਥੱਲੇ ਤਾਂ ਸੇਫ ਹੈ ਬਿਲਕੁਲ। ਜੇ ਪਿੱਛੋਂ ਦੀ ਕੋਈ ਮਾਰਕੀਟ ਵਿੱਚ ਹੀ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਦੀ ਆ ਰਿਹਾ, ਕਿੱਥੋਂ ਨਹੀਂ, ਪਤਾ ਕਰ ਰਹੇ ਹਾਂ।
ਠੀਕ ਹੈ ਜੀ।